ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਦੇ ਗੁਰਦੁਆਰਾ ਸਾਹਿਬ, ਜਿੱਥੇ ਅੱਜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੰਭਾਲ ਜਥੇਬੰਦੀ ਪਹੁੰਚੀ ਹੋਈ ਹੈ। ਪਾਵਨ ਸਰੂਪਾਂ ਦੇ ਇਸ਼ਨਾਨ ਦੀ ਸੇਵਾ। ਇਹ ਪੌੜੀਆਂ ਦਰਬਾਰ ਸਾਹਿਬ ਦੇ ਉੱਪਰ ਜਾਂਦੀਆਂ ਨੇ। ਉੱਪਰ ਦਰਬਾਰ ਸਾਹਿਬ, ਨੀਚੇ ਲੰਗਰ ਹਾਲ ਦਾ ਪ੍ਰਬੰਧ ਕੀਤਾ ਹੋਇਆ ਇਹਨਾਂ ਨੇ। ਬਹੁਤ ਸੋਹਣਾ ਇੱਥੋਂ ਦਾ ਪ੍ਰਬੰਧ ਹੈ। ਸੋ ਇਹ ਰਿਹਾਇਸ਼ ਗ੍ਰੰਥੀ ਸਿੰਘਾਂ ਦੀ, ਇੱਥੇ ਬੜਾ ਸੋਹਣਾ ਸਿਸਟਮ ਆਲੇ ਦੁਆਲੇ ਦਾ। ਨਿਸ਼ਾਨ ਸਾਹਿਬ ਇੱਥੇ ਨੀਲੇ ਨਿਸ਼ਾਨ ਸਾਹਿਬ ਦੇ ਜੋ ਨਿਸ਼ਾਨ ਸਾਹਿਬ ਝੂਲ ਰਹੇ ਨੇ। ਸੋ ਆਓ ਉੱਪਰਲੇ ਦਰਸ਼ਨ ਦਰਬਾਰ ਸਾਹਿਬ ਦੇ ਕਰਾਉਂਦੇ ਆ ਤੁਹਾਨੂੰ। ਇਹ ਹਨ ਨਾਗਰਾ ਪਿੰਡ ਦੇ ਗੁਰਦੁਆਰਾ ਸਾਹਿਬ ਜੀ ਦਾ ਅੰਦਰਲਾ ਦ੍ਰਿਸ਼, ਦਰਬਾਰ ਸਾਹਿਬ। ਸੋ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਇਸ਼ਨਾਨ ਦੀ ਸੇਵਾ ਨਿਭਾ ਰਹੇ ਹਨ ਗੁਰੂ ਦੇ ਵਜ਼ੀਰ। ਕੁਝ ਸਰੂਪਾਂ ਦੇ ਇਸ਼ਨਾਨ ਦੀ ਸੇਵਾ ਹੋ ਚੁੱਕੀ ਹੈ। ਸੋ ਸਾਡੇ ਗ੍ਰੰਥੀ ਸਿੰਘ ਵੀਰ ਭਾਈ ਸਤਿਗੁਰ ਸਿੰਘ ਜੀ, ਬਾਬਾ ਭਗਵੰਤ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ, ਬਾਬਾ ਕੁਲਦੀਪ ਸਿੰਘ ਜੀ, ਸੋ ਭਾਈ ਮਨਦੀਪ ਸਿੰਘ ਜੀ, ਸਾਡੇ ਵੀਰ ਕੁਲਵਿੰਦਰ ਸਿੰਘ ਜੀ, ਬਾਬਾ ਨਾਹਰ ਸਿੰਘ ਜੀ, ਬਾਬਾ ਨੂਰ ਸਿੰਘ ਜੀ, ਨਿਰਮਲ ਸਿੰਘ ਨੂਰ ਜੀ, ਸਾਡੇ ਜਥੇਦਾਰ ਸਰਪ੍ਰਸਤ ਬਾਬਾ ਪ੍ਰਗਟ ਸਿੰਘ ਜੀ। ਤੇ ਇੱਥੋਂ ਸੋ ਇਹ ਹਨ ਬਾਬਾ ਦਲਵੀਰ ਸਿੰਘ ਜੀ, ਜੋ ਇੱਥੇ ਪਾਵਨ ਸਰੂਪਾਂ ਦੀ ਸੇਵਾ ਨਿਭਾ ਰਹੇ ਹਨ। ਪਾਵਨ ਸਥਾਨ ਦੀ ਸੇਵਾ ਇਹਨਾਂ ਨੇ ਹੈੱਡ ਗ੍ਰੰਥੀ ਵਜੋਂ ਲਈ ਹੋਈ ਹੈ, ਇੱਥੇ ਨਿਭਾ ਰਹੇ ਨੇ ਸੇਵਾ। ਸੋ ਬੜਾ ਸੋਹਣਾ ਦਰਬਾਰ ਸਾਹਿਬ ਦੀ ਸੇਵਾ ਸੰਭਾਲ, ਸਾਫ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ।